ਸਰਸ ਮੇਲਾ ਬੜੀ ਚਿਰ ਬਾਅਦ ਆਉਂਦਾ ਹੈ ਔਰ ਬੜੇ ਉਮੀਦ ਔਰ ਇੱਕ ਬੜੇ ਅ, ਜੋਸ਼ ਨਾਲ ਆਉਂਦਾ ਹੈ ਔਰ ਇਸ ਵਕਤ ਅਸੀਂ ਲੁਧਿਆਣੇ ਦੇ ਸਰਸ ਮੇਲੇ ਦੇ ਵਿੱਚ ਆ, ਪੀਏਯੂ ਦੇ ਵਿੱਚ ਲੱਗਾ ਹੋਇਆ, ਔਰ ਜਿੱਥੇ ਅ, ਵੱਖ-ਵੱਖ ਦੇਸ਼ਾਂ ਦੇ ਵਿੱਚੋਂ, ਵੱਖ-ਵੱਖ ਸਟੇਟਾਂ ਦੇ ਵਿੱਚੋਂ ਜਿਹੜੇ ਐਂਟਰਪ੍ਰੈਨਿਓਰਸ ਆਏ ਨੇ ਤੇ ਨਾਲ ਹੀ ਜਿਹੜਾ ਇੱਥੇ ਪੰਜਾਬੀ ਸੱਭਿਆਚਾਰ, ਪੰਜਾਬੀ ਸੱਭਿਅਤਾ, ਪੰਜਾਬੀ ਗੀਤਕਾਰੀ, ਗਾਇਕੀ ਦਾ ਵੀ ਜਿਹੜਾ ਹੈਗਾ ਨਜ਼ਾਰਾ ਦੇਖਣ ਨੂੰ ਮਿਲਿਆ। ਸਾਡੇ ਨਾਲ ਨੇ ਅ, ਭਾਜੀ ਅ, ਬੰਟੀ ਬੈਂਸ ਜੀ, ਪੰਜਾਬੀ ਦੇ ਨੌਜਵਾਨ ਗਾਇਕ ਤੇ ਅਦਾਕਾਰ, ਤੇ ਇਹ ਸਾਰੀ ਜ਼ਿੰਮੇਵਾਰੀ, ਸਾਰਾ ਦਾਰਮਦਾਰ ਇਹਨਾਂ ਨੇ ਆਪਣੇ ਮੋਢਿਆਂ ਤੇ ਸੰਭਾਲਿਆ ਹੋਇਆ ਸੀ। ਬੈਂਸ ਸਾਹਿਬ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਤੁਸੀਂ?
ਠੀਕ ਠਾਕ ਹੋ?
ਹਾਂਜੀ ਹਾਂਜੀ ਹਾਂਜੀ, ਵਧੀਆ।
ਅ, ਅਸੀਂ ਦੇਖ ਰਹੇ ਸੀ ਪਹਿਲੇ ਦਿਨ ਤੋਂ ਬੜੀ ਭੱਜ ਦੌੜ ਔਰ ਸਾਰੇ ਸ਼ੋਅ, ਸਾਰੀ ਇਹ ਜ਼ਿੰਮੇਵਾਰੀ ਬੜੀ ਹੈਡੇਕ ਵਾਲੀ ਹੁੰਦੀ ਹੈ ਤੇ ਬਹੁਤ ਕਿਵੇਂ ਹੋਰ ਨਿਬੜਿਆ ਅੱਜ ਅਖੀਰਲਾ ਦਿਨ ਆ?
ਬਿਲਕੁਲ ਬਿਲਕੁਲ। ਨਹੀਂ, ਬਹੁਤ ਵਧੀਆ ਜੀ। ਇਹ ਹਿਮਾਂਸ਼ੂ ਜੈਨ ਜੀ, ਡੀ ਸੀ ਲੁਧਿਆਣਾ, ਸੋ ਉਹਨਾਂ ਨੇ ਮੈਨੂੰ ਬੁਲਾਇਆ, ਕਹਿੰਦੇ ਯਾਰ ਆਪਣਾ ਸੁਪਨਾ ਹੈ ਵੀ ਆਪਾਂ ਮੇਲੇ ਨੂੰ ਫੈਸਟੀਵਲ ਬਣਾਈਏ।
ਹੂੰ ਜੀ
ਸੋ ਅਸੀਂ ਇਹਦਾ ਨਾਂ ਸਰਸ ਫੈਸਟੀਵਲ ਰੱਖਿਆ, ਪਹਿਲੇ ਮੇਲਾ ਹੁੰਦਾ ਅਤੇ ਇਹਨੂੰ ਫਿਰ ਆਪਾਂ ਡਿਜ਼ਾਈਨ ਕੀਤਾ ਕਿ ਥੋੜ੍ਹਾ ਜਿਹਾ ਸੋਹਣਾ ਲੱਗੇ ਅਤੇ ਜਿੰਨੇ ਵੀ ਤੁਸੀਂ ਬਾਹਰ ਜਿੰਨੀਆਂ ਸ਼ੋਪਸ ਨੇ ਉਹਨਾਂ ਦੀ ਭਾਵੇਂ ਉਹ ਡਿਜ਼ਾਈਨਿੰਗ ਆ, ਭਾਵੇਂ ਨਾਮ ਲਿਖੇ ਹੋਏ ਨੇ, ਉਹ ਸਾਰੇ ਇੱਕੋ ਹੀ ਡਿਜ਼ਾਈਨ 'ਚ ਨੇ ਅਤੇ ਉਹ ਸਾਰੇ ਵਾਟਰਪਰੂਫ ਨੇ।
ਜੀ ਜੀ
ਅਤੇ ਫਿਰ ਜਦੋਂ ਸਟਾਰ ਨਾਈਟਸ ਹੋਣੀਆਂ ਸੀ, ਉਹ ਵੀ ਆਪਾਂ ਸਲਾਹ ਕੀਤੀ ਵੀ ਆਪਾਂ ਸਟਾਰ ਨਾਈਟਸ ਨਹੀਂ ਕਰਾਉਣੀਆਂ, ਆਪਾਂ ਕੰਸਰਟ ਹੀ ਹਰ ਦਿਨ ਰੱਖਣਾ।
ਹੂੰ ਬਿਲਕੁਲ।
ਅਤੇ ਪੰਜਾਬੀ ਦੇ ਜਿੰਨੇ ਟੋਪ ਦੇ ਕਲਾਕਾਰ ਨੇ, ਉਹਨਾਂ ਨੇ ਸਾਰਿਆਂ ਨੇ ਅੱਠਾਂ ਦਸਾਂ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਬਾਈ ਤੇਈ ਕਲਾਕਾਰਾਂ ਨੇ ਪਰਫੋਰਮ ਕੀਤਾ ਅਤੇ ਸਾਰੀ ਐਡਮਿਨਿਸਟ੍ਰੇਸ਼ਨ ਨੇ ਮਿਲ ਕੇ ਲੁਧਿਆਣੇ ਦੀ ਭਾਵੇਂ ਪੁਲਿਸ ਹੈ, ਭਾਵੇਂ ਕਾਰਪੋਰੇਸ਼ਨ ਹੈ, ਭਾਵੇਂ ਐਡਮਿਨਿਸਟ੍ਰੇਸ਼ਨ ਹੈ, ਭਾਵੇਂ ਇੰਡਸਟਰੀ ਹੈ ਲੁਧਿਆਣੇ ਦੀ, ਸੋ ਸਾਰਿਆਂ ਦੇ ਸਹਿਯੋਗ ਨਾਲ ਬੜਾ ਵਧੀਆ।
ਜੀ
ਜਿਵੇਂ ਸਾਡਾ ਟਾਰਗੇਟ ਸੀਗਾ ਵੀ ਦਸ ਕੁ ਲੱਖ ਬੰਦਾ ਆਵੇ ਦਸ ਦਿਨਾਂ 'ਚ, ਅਸੀਂ ਤਾਂ ਇਹੀ ਬੋਰਡ ਲਾਏ ਹੋਏ ਸੀ ਕਿ ਫੁੱਟਫਾਲ ਦਸ ਦਿਨਾਂ 'ਚ ਦਸ ਲੱਖ ਹੋਊਗਾ ਅਤੇ ਅੱਜ ਅਜੇ ਅਖੀਰਲੇ ਦਿਨ ਦੀ ਸ਼ਾਮ ਤੱਕ ਤੇਰਾਂ ਲੱਖ ਸਮਥਿੰਗ ਬੰਦੇ ਦੀ ਜਿਹੜੀ ਪੰਚਿੰਗ ਸੀਗੀ ਇੱਥੇ।
ਬਿਲਕੁਲ ਜੀ ਜੀ
ਸੋ ਸਾਡੇ ਲਈ ਇਹ ਬਹੁਤ ਵੱਡੀ ਪ੍ਰਾਪਤੀ ਹੈ ਅਤੇ ਉਤਸ਼ਾਹ ਵਾਲੀ ਗੱਲ ਹੈ ਅਤੇ ਬਹੁਤ ਵਧੀਆ ਤਰੀਕੇ ਨਾਲ ਸਾਰਿਆਂ ਨੇ ਰਲ ਮਿਲ ਕੇ ਨੇਪਰੇ ਚੜ੍ਹਾਇਆ।
ਵੱਡੀ ਪ੍ਰਾਪਤੀ ਹੈ। ਵੈਸੇ ਪੰਜਾਬੀਆਂ ਲਈ ਤਾਂ ਆਪਣੇ ਆਪ ਦੇ ਵਿੱਚ ਫਖਰ ਵਾਲੀ ਗੱਲ ਹੈ, ਜਦੋਂ ਕੰਸਰਟ ਦੀ ਤੁਸੀਂ ਗੱਲ ਕੀਤੀ ਤਾਂ ਕੰਸਰਟ ਤਾਂ ਵਰਲਡ ਵਾਈਡ ਚੱਲ ਰਹੇ ਨੇ ਤੇ ਮ- ਪੰਜਾਬੀ ਸੰਗੀਤ ਨੂੰ, ਪੰਜਾਬੀ ਮਿਊਜ਼ਿਕ ਨੂੰ, ਪੰਜਾਬੀ ਫਨਕਾਰਾਂ ਨੂੰ ਸੁਣਨ ਵਾਸਤੇ ਤਾਂ ਲੋਕ ਭਾਵੇਂ ਉਹਨਾਂ ਨੂੰ ਇੰਨੀ ਕੁ ਜਗ੍ਹਾ ਮਿਲ ਜੇ ਖੜ੍ਹਨ ਵਾਸਤੇ, ਉੱਥੇ ਐਡਜਸਟ ਕਰ ਲੈਂਦੇ ਆ, ਤੇ ਤੁਸੀਂ ਤਾਂ ਦਸ ਦਿਨਾਂ ਦੇ ਵਿੱਚ ਇੰਨੇ ਫਨਕਾਰ ਇੱਥੇ ਜਿਹੜੇ ਹੈਗੇ ਆ ਪਰਫਾਰਮ ਕੀਤਾ।
ਬਿਲਕੁਲ ਬਿਲਕੁਲ। ਹਾਂ, ਕਿਉਂਕਿ ਬਾਕੀ ਦੇ ਜਿਹੜੇ ਪ੍ਰਾਈਵੇਟ ਫੈਸਟੀਵਲ ਵੀ ਹੁੰਦੇ ਨੇ ਵੱਡੇ ਵੱਡੇ, ਭਾਵੇਂ ਇੰਡੀਆ 'ਚ ਹੁੰਦੇ ਨੇ, ਭਾਵੇਂ ਬਾਹਰ ਵੀ ਕਿਤੇ ਹੁੰਦੇ ਨੇ, ਉਹ ਇੱਕ ਦਿਨ, ਦੋ ਦਿਨ ਜਾਂ ਵੱਧ ਤੋਂ ਵੱਧ ਤਿੰਨ ਦਿਨ ਹੁੰਦੇ ਨੇ। ਸੋ ਦਸ ਬਾਰਾਂ ਦਿਨ ਉਹਨੂੰ ਮੈਨੇਜ ਕਰਨਾ ਜਾਂ ਚਲਾਉਣਾ, ਕਿਊਰੇਟ ਕਰਨਾ ਬੜਾ ਔਖਾ ਹੁੰਦਾ, ਪਰ ਸਾਰਿਆਂ ਦੇ ਸਹਿਯੋਗ ਨਾਲ ਇਹ ਬਹੁਤ ਵਧੀਆ ਤਰੀਕੇ ਨਾਲ ਹੋਇਆ ਅਤੇ ਪੰਜਾਬ ਨਹੀਂ, ਪੂਰੇ ਇੰਡੀਆ 'ਚ ਵੀ ਅਤੇ ਬਾਹਰ ਵੀ।
ਜੀ
ਮੇਰੇ ਕੋਲ ਤੁਸੀਂ ਸੋਚ ਨਹੀਂ ਸਕਦੇ ਵੀ ਇੰਨੇ ਪੂਰੀ ਦੁਨੀਆ 'ਚੋਂ ਮੈਸੇਜ ਹੁੰਦੇ ਨੇ ਲੋਕਾਂ ਦੇ ਵੀ ਨਜ਼ਾਰਾ ਆਈ ਜਾਂਦਾ ਅਤੇ ਅਗਲੀ ਵਾਰੀ ਸਾਨੂੰ ਪਲੀਜ਼ ਪਹਿਲਾਂ ਦੱਸਿਓ ਅਤੇ ਅਸੀਂ ਸਪੈਸ਼ਲ ਫਲਾਈਟਾਂ ਕਰਾ ਕੇ ਇੱਥੇ ਫੈਸਟੀਵਲ ਦਾ ਆਨੰਦ ਮਾਣਾਂਗੇ ਆ ਕੇ।
ਹੂੰ ਤੇ ਹੁਣ ਇੱਕ ਹੱਸਣ ਜਿਹੀ ਵਾਲੀ ਗੱਲ ਤੁਸੀਂ ਕਹਿ ਰਹੇ ਸੀ ਕਿ ਮੇਰਾ ਨੰਬਰ ਸਟੂਡੈਂਟਾਂ ਦੇ ਗਰੁੱਪ 'ਚ ਪਾਤਾ ਵੀ ਬੰਟੀ ਬੈਂਸ ਲੰਘਾਊਗਾ ਤੁਹਾਨੂੰ ਗੇਟ ਤੋਂ।
ਹਾਂ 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 ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਇੱਦਾਂ ਦੇ ਬਹੁਤ ਕਿੱਸੇ ਹੋਏ ਸਾਰੇ ਦਿਨਾਂ 'ਚ।
ਜੀ। ਤੇ ਭਵਿੱਖ ਦੀਆਂ ਕੀ ਯੋਜਨਾਵਾਂ ਨੇ ਇਹੋ ਜਿਹੇ ਹੋਰ ਮੇਲੇ ਪੰਜਾਬ 'ਚ ਜਾਂ ਪੰਜਾਬ ਤੋਂ ਬਾਹਰ?
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਸਾਡਾ ਪੰਜਾਬ ਹੈ ਜਿਹੜਾ ਚੜ੍ਹਦੀ ਕਲਾ ਤੇ ਪੰਜਾਬ ਇੱਕੋ ਹੀ ਗੱਲ ਹੈ।
ਹੂੰ
ਪਿੱਛੇ ਜਿਹੇ ਜਿਵੇਂ ਜਦੋਂ ਹੜ੍ਹ ਆਏ ਤਾਂ ਸਾਰੇ ਪਾਸੇ ਸਾਰੀ ਦੁਨੀਆ 'ਚ ਬਸ ਇਹੀ ਦਿਖਿਆ ਕਿ ਪੰਜਾਬ 'ਚ ਹੜ੍ਹ ਆ ਗਏ, ਪਰ ਚੜ੍ਹਦੀ ਕਲਾ ਵਾਲੇ ਪੰਜਾਬੀ ਵੀ ਦਿਖੇ।
ਹੂੰ ਹੂੰ
ਅਤੇ ਆਹ ਹੁਣ ਜਦੋਂ ਫੈਸਟੀਵਲ ਹੋਇਆ ਦਸ ਦਿਨਾਂ ਦਾ, ਅਤੇ ਸਾਰਾ ਹਿੰਦੁਸਤਾਨ ਦੇਖ ਰਿਹਾ ਅਤੇ ਸਾਰੀ ਦੁਨੀਆ ਦੇਖ ਰਹੀ ਹੈ ਕਿ ਨਹੀਂ, ਪੰਜਾਬ ਚੜ੍ਹਦੀ ਕਲਾ 'ਚ ਹੈ, ਪੰਜਾਬ ਰੰਗਲਾ ਹੈ ਅਤੇ ਪੰਜਾਬ ਹੱਸ ਰਿਹਾ, ਪੰਜਾਬ ਨੱਚ ਰਿਹਾ, ਪੰਜਾਬ ਗਾ ਰਿਹਾ। ਸੋ ਇਹੀ ਸਾਡੀ ਪਛਾਣ ਹੈ ਅਤੇ ਇਹੀ ਰਹੂਗੀ।
ਸ਼ਾਇਦ ਪੰਜਾਬੀ ਉਸ ਜਿਹੜੀ ਕਹਾਵਤ ਤੇ ਚੱਲਦੇ ਆ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ, ਤੇ ਪੰਜਾਬ ਪੰਜਾਬੀ ਚੜ੍ਹਦੀ ਕਲਾ 'ਚ ਜਿਉਂਦੇ ਨੇ।
ਬਿਲਕੁਲ ਬਿਲਕੁਲ, ਚੜ੍ਹਦੀ ਕਲਾ 'ਚ ਹੀ, ਚੜ੍ਹਦੀ।
ਸੋ ਭਾਜੀ, ਕਦੇ ਫਿਰ ਲੰਬੀ ਸਾਂਝ ਪਾਵਾਂਗੇ। ਬਹੁਤ ਸ਼ੁਕਰੀਆ ਜੁੜੇ, thank you.
ਸ਼ੁਕਰੀਆ ਸ਼ੁਕਰੀਆ ਸ਼ੁਕਰੀਆ।